ਹਾਂਜੀ, ਬਹੁਤ ਸੋਹਣੀ ਪ੍ਰਿੰਸ ਕਲੈਕਸ਼ਨ ਦਾ ਡਿਜ਼ਾਈਨ ਆ ਕੇ, ਡਿਜ਼ਾਈਨ ਦੇਖੀ ਚੱਲੋ ਜੀ, ਨਾਲੋਂ ਨਾਲ ਸਕਰੀਨਸ਼ਾਟ ਲਈ ਚੱਲੋ। ਬਹੁਤ ਸੋਹਣੇ ਡਿਜੀਟਲ ਪ੍ਰਿੰਟ ਦੇ ਡਿਜ਼ਾਈਨ ਆਏ ਨੇ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ, ਡਿਜ਼ਾਈਨ ਬਹੁਤ ਆਏ ਨੇ। ਪ੍ਰਾਈਸ ਕਰਤਾ ਜੀ ਅੱਠ ਸੌ ਨਹੀਂ, ਕੋਈ ਨੌਂ ਸੌ ਨਹੀਂ, ਸਿਰਫ ਸਾਢੇ ਪੰਜ ਸੌ ਜੀ। ਸਾਢੇ ਪੰਜ ਸੌ ਰੁਪਏ ਰੇਂਜ ਦੇ ਵਿੱਚ ਪ੍ਰਾਈਸ ਕਰਤਾ ਜੀ। ਪੰਜ ਮੀਟਰ ਸੂਟ ਡਿਜੀਟਲ ਕਾਟਨ ਦਾ ਜੀ, superior cotton, A K Tex brand ਦਾ ਸਾਢੇ ਪੰਜ ਸੌ ਰੁਪਏ ਦਾ ਬਾਈ, ਸਿਰਫ ਸਾਢੇ ਪੰਜ ਸੌ ਰੁਪਏ ਦਾ। ਨਾਲ ਦੀ ਨਾਲ ਸਕਰੀਨਸ਼ਾਟ ਲਈ ਚਲੋ ਜੀ। ਪਿਓਰ A K Tex brand ਦੀ ਡਿਜੀਟਲ ਪ੍ਰਿੰਟ ਜੀ, ਓਨਲੀ A K Tex brand the suit the sale ਲੱਗੂਗੀ ਜੀ ਆਪਣੇ ਲਵੇ ਸਾਢੇ ਪੰਜ ਸੌ ਰੁਪਏ ਦੇ ਵਿੱਚ। ਸਾਢੇ ਪੰਜ ਸੌ ਰੁਪਏ ਦੇ ਵਿੱਚ pure digital superior cotton lawn cotton fabric ਹੈ ਜੀ। A K Tex brand ਦੀ ਪ੍ਰਿੰਸ ਕਲੈਕਸ਼ਨ। ਕਲਰ ਦੇਖੋ ਜੀ, ਗ੍ਰੇ ਕਲਰ ਦੇ ਵਿੱਚ ਸੀ, ਬਹੁਤ ਸੋਹਣੇ ਕਲਰ ਆਏ ਨੇ। ਪ੍ਰਾਈਸ ਸਾਢੇ ਪੰਜ ਸੌ ਕਰਤਾ ਜੀ, ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। A K Tex brand ਦੀ ਰੱਖੜੀ ਦੀ ਧਮਾਕਾ ਸੇਲ ਲੱਗ ਗਈ ਜੀ। A K Tex brand ਦੇ ਕੱਪੜੇ ਦੀ ਭਾਰੀ ਸੇਲ, ਸਾਢੇ ਪੰਜ ਸੌ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਚਾਰ ਸੌ ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਦਸ ਸੂਟਾਂ ਦੀ ਦੋ ਸੌ। ਨਾਲ ਦੀ ਨਾਲ ਸਕਰੀਨਸ਼ਾਟ ਲੈ ਲਓ। ਬਹੁਤ ਵੱਡੀ ਭਾਰੀ ਆਫਰ ਲੱਗ ਗਈ ਸਾਢੇ ਪੰਜ ਸੌ ਰੁਪਏ ਦਾ ਜੀ। A K Tex brand ਦਾ ਪ੍ਰਿੰਸ ਕਲੈਕਸ਼ਨ ਸਾਢੇ ਪੰਜ ਸੌ ਦਾ ਜੀ। ਬਾਜ਼ਾਰ ਦੇ ਵਿੱਚ ਨੌਂ ਸੌ ਹਜ਼ਾਰ ਰੁਪਏ ਦਾ ਲੈ ਰਹੇ ਹੋ ਸੀ, ਸਾਢੇ ਪੰਜ ਸੌ ਰੁਪਏ ਵਿੱਚ ਲੈ ਲਓ। ਪੇਜ ਫੋਲੋ ਕਰ ਲਓ। A K Tex brand the Prince collection, A K Tex brand ਸਾਢੇ ਪੰਜ ਸੌ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ। Pure digital superior lawn cotton fabric ਸਾਢੇ ਪੰਜ ਸੌ ਰੁਪਏ ਦੇ ਵਿੱਚ ਲੈਣ ਲਈ ਸਾਡਾ ਪੇਜ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਜੀ। ਸਕਰੀਨਸ਼ਾਟ ਲਈ ਚਲੋ। ਆ ਬਰੀਕ ਬੂਟੀ ਦੇ ਵਿੱਚ ਆ ਗਿਆ, ਨੀਲਾ ਰੰਗ ਆ ਗਿਆ, ਦੇਖੋ ਨੇਵੀ ਰੰਗ, ਬਰੀਕ ਬੂਟੀ ਦੇ ਵਿੱਚ ਮਹਿਰੂਨ ਆ ਗਿਆ ਜੀ। ਬਹੁਤ ਸੋਹਣੇ ਕਲਰ ਆਏ ਨੇ, ਗ੍ਰੀਨ ਕਲਰ ਆ ਗਿਆ ਦੇਖੋ ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਬਹੁਤ ਸੋਹਣੇ ਡਿਜ਼ਾਈਨ, ਸਾਢੇ ਪੰਜ ਸੌ ਰੁਪਏ ਦਾ ਓਨਲੀ ਪੰਜ ਮੀਟਰ ਸੂਟ, ਸਾਢੇ ਪੰਜ ਸੌ ਰੁਪਏ ਦਾ ਜੀ। ਪੰਜ ਮੀਟਰ ਸੂਟ ਸਾਢੇ ਪੰਜ ਸੌ ਓਨਲੀ।